ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਲਧਾਈ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ, ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਵਰਕ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਗਦੀਪ ਸਿੰਘ, ਪਿੰਡ ਲਧਾਈ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਅਠਾਨਵੇਂ ਇੱਕ ਤਰਵੰਜਾ ਅਠਾਈ ਚਾਰ ਪਚਾਨਵੇਂ।
ਠੀਕ ਹੈ ਵੀਰੇ, ਸੂਆ ਕਿੰਨਵਾਂ ਸੂੰਦੀ ਹੈ ਜੀ?
ਦੂਜਾ ਸੂੰਦੀ ਹੈ ਬਈ, ਚਾਰ ਦੰਦ ਦਾ ਮੂੰਹ ਚੋਂ।
ਮੂੰਹ ਤੋਂ ਚਾਰ ਦੰਦ ਦੀ ਗਾਰੰਟੀ ਹੈ ਜੀ।
ਹਾਂਜੀ, ਆ ਪੱਟ ਕੇ ਵਿਖਾ ਦਿੰਦੇ ਬਈ।
ਠੀਕ ਹੈ ਜੀ, ਬਾਕੀ ਤੁਹਾਨੂੰ ਦੰਦ ਚੈੱਕ ਵੀ ਕਰਵਾ ਦਿੰਨੇ ਆ।
ਲੈ
ਮੂੰਹ ਤੋਂ ਬਾਈ ਦੱਸਦਾ ਚਾਰ ਦੰਦ ਦਾ, ਦੇਖ ਵੀ ਸਕਦੇ ਆ ਜੀ। ਸਮਾਂ ਕਿੰਨਾ ਲਊਗੀ ਜੀ?
ਬਈ, ਲੈ ਜੂ ਪੰਜ ਸੱਤ ਦਿਨ।
ਹਜੇ ਡੇਟ ਮੁਤਾਬਕ ਕਿੰਨਾ ਪਿਆ ਜੂ ਕਰਮ ਵਾਲੀ?
ਹਾਂਜੀ ਹਾਂਜੀ। ਪੰਦਰਾਂ ਸੋਲਾਂ ਕਿਲੋ ਦੁੱਧ ਦੱਸਿਆ ਬਈ, ਪਲੂਨ ਦਾ ਚਵਾਇਆ ਹੈਗਾ, ਤੇ ਬਾਕੀ ਅੱਗੇ ਦੁੱਧ ਸੇਵਾ ਦਾ ਸਰਤਾ ਵੀ ਵੀ ਸਤਾਰਾਂ ਅਠਾਰਾਂ ਕਿਲੋ ਦੁੱਧ ਦੇ ਦੂਗੀ।
ਠੀਕ ਹੈ ਜੀ। ਥਣ ਠੀਕ ਹੈ, ਥਣਾ ਦੀ ਤੇ ਭਾਰ ਪਿੱਛੇ ਦੀ ਗਾਰੰਟੀ ਹੈ ਜੀ।
ਹਾਂ ਬਈ, ਪੂਰੀ ਗਾਰੰਟੀ ਹੈ।
ਤੋਰ ਕੇ ਦਿਖਾ ਦੇ ਵੀਰੇ।
ਤੋਰ ਕੇ ਦਿਖਾ ਦਿੰਦੇ
ਸੂਆ ਬਾਈ ਦੱਸਦਾ ਕਿ ਦੂਜਾ ਜੀ, ਮੂੰਹ ਤੋਂ ਚਾਰ ਦੰਦ, ਹਜੇ ਬੱਚਾ ਹੀ ਆ। ਰੰਗ ਪ੍ਰਿੰਟ ਦੀ ਵੀ ਚੰਗੀ ਆ ਤੇ ਸੰਭੀ ਪਲੀ ਵੀ ਚੰਗੀ ਆ। ਸੋਹਣੀ ਜਰਸੀ ਆਪਾਂ ਕਹਿ ਸਕਦੇ ਆ ਜੀ। ਬਾਕੀ ਸੋਹਣਾ ਬੋਡੀ ਸਟਰਕਚਰ, ਤਿਆਰੀ ਕਰਮ ਵਾਲੀ ਅੱਜ ਵੀ ਸੋਹਣੀ ਕਰਦੀ ਹੁੰਦੀ ਹੈ ਜੀ। ਬਾਕੀ ਹਜੇ ਪੰਜ ਚਾਰ ਦਿਨ ਪਏ ਆ ਵੀਰੇ, ਪੰਜ ਚਾਰ ਦਿਨਾਂ ਤੱਕ ਤਾਂ ਜਿਹੜੀਆਂ ਤੁਸੀਂ ਹਵਾਨੇ 'ਚ ਬਾਲ ਢਿੱਲਾਂ ਦੇਖ ਰਹੇ ਹੋ, ਉਹ ਸਾਰੀਆਂ ਕਰਮ ਵਾਲੇ ਨੇ ਕੱਢ ਕੇ ਸੂਣਾ। ਸੋਹਣਾ ਥਣਾਂ ਦਾ ਸਾਈਜ਼ ਆ, ਫੋਟ ਸ਼ਾਂਕ ਭੂਰਾ ਵੀ ਨਹੀਂ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਬਾਕੀ ਤੁਹਾਨੂੰ ਪਤਾ ਹੀ ਹੈ ਵੀਰੇ ਕੱਚੇ ਥਾਂ ਦਾ ਥੋੜਾ ਜਿਹਾ ਪਸ਼ੂ ਕਰਦਾ ਹੀ ਹੁੰਦਾ ਜੀ। ਹਵਾਨੇ ਤੇ ਬਰੀਕ ਬਰੀਕ ਵੇਂਜ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਹੁਤ ਗਿਣਤੀ ਚ। ਲਓ ਜੀ, ਕਰ ਲਓ ਚੈੱਕ।
ਬਈ। ਸੀਲ ਸੂਲ ਤਾਂ ਬਹੁਤ ਆ, ਲੈ ਜਿਵੇਂ ਮਰਜ਼ੀ ਹੱਥ ਫੇਰੀ ਵਾਰ ਜਾ।
ਪੂਰਾ ਟੌਪ ਦਾ ਥਣ ਤੇ ਸੀਲ ਸਲੱਗ ਕਰਮ ਵਾਲੀ ਪੂਰੀ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ ਸਿੱਧੇ ਪਾਸੇ।
ਹਾਂ, ਹਏ ਤਾਂ ਆਵੇ ਨਾੜਾਂ ਤੇ ਨਾੜਾਂ ਵੇਖ ਲੈ ਲੇਵੇ ਤੇ ਬਹੁਤ ਆ ਦੇਖ।
ਸਹੀ ਗੱਲ ਹੈ ਜੀ। ਬਾਕੀ ਠੰਡੀ ਮਿੱਠੀ ਪੂਰੀ ਆ, ਕੋਈ ਆਏ ਨਹੀਂ ਕਿ ਵੀਰੇ ਗਰਮ ਆ ਜੀ, ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਹਾਂ
ਥੋੜਾ ਜਿਹਾ ਕੱਚੇ ਥਾਂ ਦਾ ਕਰਕੇ ਕਰਦੀ ਸੀਗੀ ਵੀ ਕੱਚੇ ਥਾਂ ਦਾ ਪਸ਼ੂ ਕਰਦਾ ਹੀ ਹੁੰਦਾ।
ਇੱਕ ਹਾਂ, ਹਏ ਤਾਂ ਆਵੇ ਮਗਰੋਂ ਵੀ ਬਹੁਤ ਕੱਚੀ ਆ ਲੈ।
ਢਿੱਲ ਵੀ ਬਹੁਤ ਪਈ ਹੈ ਜੀ ਹਵਾਨੇ ਚ, ਗਿੱਠ ਡੂਢ ਗਿੱਠ ਵਾਂਗੂ ਢਿੱਲ ਪਈ ਆ, ਸਾਰੀ ਕਰਮ ਵਾਲੇ ਨੇ ਕੱਢ ਕੇ ਸੂਣਾ।
ਹਾਂ ਲੈ ਵੀ
ਤੇ ਇਹਦੀ ਡਿਮਾਂਡ ਜਾਇਜ਼ ਜਿਹੜੇ ਲੈਣੇ ਆ ਵੀਰੇ, ਉਹੀ ਦੱਸੋ।
ਬਈ, ਡਿਮਾਂਡ ਜਾਇਜ਼ ਹੋਊ, ਪਰ ਮੁੱਲ ਫੋਨ ਤੇ ਕਰਾਂਗੇ ਕੱਚੀ ਕਰਕੇ, ਤੇ ਡਿਮਾਂਡ ਪੂਰੀ ਜਾਇਜ਼ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ,
ਬੇਫਿਕਰ ਹੋ ਕੇ ਬਈ ਬੰਦਾ ਆਪਾਂ ਨੂੰ ਫੋਨ ਲਾ ਲਵੇ ਵੀ ਆਪਣਾ ਕੋਈ ਉਹ ਜਿਹਾ ਭਾਅ ਹੈ ਨਹੀਂਗਾ।
ਠੀਕ ਹੈ ਵੀਰੇ।
ਹਾਂ, ਬੇਫਿਕਰ।
ਡਿਮਾਂਡ ਬਿਲਕੁਲ ਬਾਈ ਕਹਿੰਦਾ ਜਾਇਜ਼ ਹੋਊਗੀ, ਬੇਫਿਕਰ ਹੋ ਕੇ ਆਪਾਂ ਨੂੰ ਫੋਨ ਲਾ ਲਵੇ।
ਹੂੰ
ਪਰ ਹੋਊਗੀ ਫੋਨ ਤੇ, ਫੋਨ ਤੇ ਵੀਰੇ ਤਾਂ ਹੋਊਗੀ ਕਿਉਂਕਿ ਹਜੇ ਸਮਾਂ ਲੈਂਦੀ ਆ। ਕੱਲ ਨੂੰ ਪਸ਼ੂ ਸੂੰਦਾਗਾ ਜੀ, ਕੱਲ ਨੂੰ ਫਿਰ ਸੂਏ ਵੇ ਦੀ ਡਿਮਾਂਡ ਅੱਡ ਹੋਊਗੀ, ਅੱਜ ਦੀ ਡਿਮਾਂਡ ਅੱਜ ਹੋਊਗੀ।
ਹਾਂਜੀ।
ਬਾਕੀ ਜਿਹਨੂੰ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।